ਜੀ।
ਕਰਨੇ ਤੁਸੀਂ ਆਪਣੇ ਮਨ ਦੀ, ਇਸ ਦਾ ਤੁਹਾਨੂੰ ਗੱਲ ਨਹੀਂ,
ਜੀ ਜੀ ਤੁਸੀਂ ਆਪਣੇ ਵੱਲੋਂ ਆਪਸ਼ਨ ਦੱਸੋ ਨਾ ਵੀ ਤੁ- ਜੇ ਜੇ ਤੁਹਾ- ਜੇ ਮੰਨ ਲਓ ਤੁਹਾਡੀ ਗੱਲ ਮੰਨ ਲੈਂਦੇ ਆ, ਮੰਨ ਲਓ ਅਸੀਂ ਹਾਇਰ ਅਥਾਰਟੀ ਵਾਲੀ ਗੱਲ ਛੱਡ ਦਿੰਦੇ, ਅਸੀਂ ਤੁਹਾਡੀ ਗੱਲ ਮੰਨਦੇ ਆ, ਤੁਸੀਂ ਦੱਸੋ ਵੀ ਤੁਹਾਡੇ ਕੋਲ ਕਿਹੜਾ ਪਲਾਨ ਹੈ ਜਿਹਦੇ ਕਰਕੇ ਲੋਕਾਂ ਦਾ ਆਕਰੋਸ਼ ਜਿਹੜਾ ਹੈ ਠੰਡਾ ਹੋ ਜਾਏਗਾ। ਤੁਸੀਂ ਦੱਸੋ ਕਿਹੜੀ ਗੱਲੋਂ ਆਪਾਂ ਸੁਣੋ ਤਾਂ ਸੁਣੋ ਸੁਣਦੇ ਤੁਹਾਡੀ ਗੱਲ।
ਮੈਂ ਮੈਂ
ਸੁਣੋ, ਇੱਕ ਮਿੰਟ ਸੁਣ ਲਓ, ਸੁਣ ਲਓ, ਐਸਐਸ ਸਾਹਿਬ ਦੀ ਗੱਲ।
ਡੀਸੀ ਸਾਹਿਬ ਦੇ ਜਿਹੜੇ ਆਰਡਰ ਹੋਏ ਆ,
ਹਾਂਜੀ,
ਮਾਨ ਜੋ ਡੀਸੀ ਸਾਹਿਬ ਦੇ ਜਿਹੜੇ ਆਰਡਰ ਹੈਗੇ ਆ, ਉਹ ਪਹਿਲਾਂ ਵੀ ਕੋਸ਼ਿਸ਼ ਸੀ, ਪਰ ਹੁਣ ਅਸੀਂ ਮੁਕੰਮਲ ਤੌਰ ਤੇ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ। ਜੇ ਕਿਤੇ ਇਹ ਤੇ ਹੋ ਗਈ ਯਾਨੀ ਕਿ ਤੁਸੀਂ ਮੈਨੂੰ ਕਹਿਣਾ ਵੀ ਐਸਐਸ ਸਾਹਿਬ, ਤੁਸੀਂ ਉਸ ਦਿਨ ਗੱਲ ਵਾਅਦਾ ਕਰਕੇ ਗਏ ਸੀ ਪਹਿਲਾਂ।
ਰਜੀਵ ਭਾਜੀ, ਅੱਜ ਫਿਰ ਤੁਹਾ- ਤੁਹਾਡੇ ਕੋਲ ਧਰਨਾ ਲਗਾਇਆ, ਕੀ ਗੱਲ ਬਣ ਗਈ ਹੈ, ਤੁਹਾਨੂੰ ਦੁਬਾਰਾ ਫਿਰ ਧਰਨਾ ਲਗਾਉਣਾ ਪਿਆ?
ਸਰ, ਸਾਨੂੰ ਇਹ ਧਰਨਾ ਬਹੁਤ ਮਜਬੂਰੀ ਨਾਲ ਲਾਣਾ ਪਿਆ। ਕੱਲ ਅਸੀਂ ਪਰਸੋਂ ਅਸੀਂ ਐਸਐਚਓ ਸਾਹਿਬ ਕੋਲ ਗਏ ਸੀਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਵਾਇਆ ਸੀਗਾ ਉਸ ਦਿਨ ਚੌ ਸਾਨੂੰ ਆਸ਼ਵਾਸਨ ਦਿਲਾਇਆ ਸੀਗਾ ਵੀ ਅਸੀਂ ਦੂਸਰੇ ਦਿਨ ਐਸਪੀਡੀ ਸਾਹਿਬ ਕੋ ਵੀ ਆਸ਼ਵਾਸਨ ਸੀਗਾ ਤੇ ਸਾਨੂੰ ਡੀਐਸਪੀ ਸਾਹਿਬ ਨੇ ਵੀ ਦਿੱਤਾ ਸੀ ਆਸ਼ਵਾਸਨ ਵੀ ਅਸੀਂ ਰੋਡ ਦੇ ਉੱਤੇ ਸਪੀਡ ਬ੍ਰੇਕਰ ਲਵਾਇਆ ਜਾਊਗਾ, ਦੂਸਰੇ ਦਿਨ ਲੱਗ ਜਾਏਗਾ। ਹਜੇ ਤੱਕ ਕੋਈ ਸਪੀਡ ਬ੍ਰੇਕਰ ਨਹੀਂ ਲੱਗਾ ਕੋਈ,
ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ ਇਹਨਾਂ ਨੇ।
ਨਾ ਗੱਡੀ ਦਾ ਕੋਈ ਮਾਲਕ ਆਇਆ। ਔਰ ਇਹਨਾਂ ਨੇ ਇੱਕ ਮੀਟਿੰਗ ਦਾ ਕਿਹਾ ਸੀਗਾ, ਮੀਟਿੰਗ ਦੇ ਵਿੱਚ ਇਹਨਾਂ ਨੇ ਕ੍ਰੈਸ਼ਰ ਮਾਲਕ, ਐਸਡੀਐਮ ਸਾਹਿਬ, ਹੋ ਸਕਦਾ ਡੀਐਸਪੀ ਸਾਹਿਬ ਬੈਠੇ ਹੋਣ, ਤੇ ਇਹਨਾਂ ਨੇ ਇੱਕ ਸਾਨੂੰ ਇਹਨਾਂ ਨੇ ਆਪਸੀ ਇੱਕ ਮੀਟਿੰਗ ਕਰਕੇ ਇੱਕ ਟਾਈਮ ਡਿਸਾਈਡ ਕੀਤਾ ਜਿਹੜੀ ਕਿ ਆਮ ਜਨਤਾ ਨੂੰ ਇਹ ਮਨਜ਼ੂਰ ਨਹੀਂ ਆ।
ਕ੍ਰੈਸ਼ਰ ਮਾਲਕ ਜਿਹੜੇ
ਉਹ ਜਿਹੜਾ ਫੈਸਲਾ ਇਹਨਾਂ ਨੇ ਟਾਈਮਿੰਗ ਦਿੱਤੀ, ਉਹ ਸ- ਉਹ ਸਾਡੇ ਤੇ ਇੱਕ ਥੋਪੀ ਗਈ ਆ ਗੱਲ
ਡੀਸੀ ਸਾਹਿਬ ਦੇ ਆਰਡਰ ਦੇ ਖਿਲਾਫ।
ਡੀਸੀ ਸਾਹਿਬ ਦੇ। ਔਰ ਜੋ ਅ, ਚਲੋ ਅਸੀਂ ਮੰਨ ਲਿਆ ਵੀ ਡੀਸੀ ਸਾਹਿਬ ਨੇ ਜੋ ਟਾਈਮਿੰਗ ਦਿੱਤੀ ਆ, ਕੋਈ ਗੱਲ ਨਹੀਂ, ਪਰ ਅੱਜ ਡੀਸੀ ਸਾਹਿਬ ਦੇ ਆਰਡਰ ਦੇ ਮੁਤਲਕ ਵੀ ਇਸ ਟਰੱਕ ਡਰਾਈਵਰਾਂ ਨੇ ਉਸ ਡਿਸਪਲਿਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਟਾਈਮਿੰਗ ਦਿੱਤੀ ਸੀ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਮਾਰਨਿੰਗ ਟਾਈਮ। ਅਸੀਂ ਅੱਜ ਨੋਟ ਕੀਤਾ ਤਾਂ ਔਰ ਅਸ ਆ ਗੱਡੀਆਂ ਅਸੀਂ ਫੜੀਆਂ ਆ, ਇਹ ਨੌਂ ਵਜੇ ਤੋਂ ਪਹਿਲਾਂ ਅਸੀਂ ਫੜ ਲਈਆਂ ਜੀ। ਤਕਰੀਬਨ ਅੱਠ ਵਜੇ ਕੇ ਤੇ ਵੀਹ ਕੁ ਮਿੰਟ ਦੇ ਸਮਥਿੰਗ ਹੋਣਾ ਟਾਈਮਿੰਗ ਇਹਨਾਂ ਦੀ। ਤੇ ਇਹ ਪ੍ਰਸ਼ਾਸਨ ਅਜੇ ਤੱਕ ਵੀ ਸੁੱਤਾ ਪਿਆ। ਐਸਐਚਓ ਐਡਾ ਨਿਕੰਮਾ ਆਦਮੀ ਆ, ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਕੀ ਉਹਦੀ ਡਿਊਟੀ ਨਹੀਂ ਬਣਦੀ?
ਫੋਨ ਹੀ ਨਹੀਂ ਚੱਕਦੇ।
ਲੱਗਦਾ ਨਹੀਂ ਡੀਸੀ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ?
ਬਿਲਕੁਲ, ਡੀਸੀ ਸਾਹਿਬ ਦੇ ਅਹ, ਹੁਕਮਾਂ ਦੀ ਉਲੰਘਣਾ ਕੀਤੀ ਗਈ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਔਰ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਨਾਲ।
ਦੱਸ ਦਿਓ ਸਵੇਰੇ।
ਜਿਹੜੀ ਸਾ- ਟਿੱਪਰਾਂ ਦੀ ਟਾਈਮਿੰਗ ਆ, ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਜਿੱਦਾਂ ਮਰਜ਼ੀ ਚਲਾਉਣ, ਸਾਨੂੰ ਕੋਈ ਦਿੱਕਤ ਨਹੀਂ ਆ, ਤਾਂ ਜੋ ਆਮ ਪਬਲਿਕ ਪਰੇਸ਼ਾਨ ਨਾ ਹੋ ਪਾਏ।
ਤਾਂ ਜੋ ਆਮ ਪਬਲਿਕ ਨਾ ਪਰੇਸ਼ਾਨ ਹੋਵੇ।
ਸਾਡੇ ਸਕੂਲ ਬੱਚੇ ਜਾਂਦੇ ਆ ਆਲੇ ਦੁਆਲੇ ਪਿੰਡਾਂ ਦੇ ਵਿੱਚ, ਇੱਥੇ ਬਹੁਤ ਰਸ਼ ਹੁੰਦਾ ਜੀ, ਔਰ ਉਹ ਈਵਨ ਉੱਦਾਂ ਵੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਰਸ਼ ਹੁੰਦਾ ਆ। ਅਸੀਂ ਨਹੀਂ ਕਹਿੰਦੇ ਵੀ ਜੋ ਸਾਡੇ ਨਾਲ ਹਾਦਸਾ ਬੀਤਿਆ ਵੀ ਹੋਰ ਵੀ ਕਿਸੇ ਨਾਲ ਬੀਤੇ।
ਲਗਾ ਦਿੱਤਾ ਗਿਆ, ਰੋ- ਗੱਡੀਆਂ ਰੁਕ ਗਈਆਂ, ਕੀ ਹੈ ਹੁਣ ਮਾਮਲਾ?
ਸਰ, ਮਸਲਾ ਹੈਗਾ ਵੀ ਪਹਿਲਾਂ ਜੋ ਵਾਅਦਾ ਕੀਤਾ ਸੀਗਾ, ਸਾਡੇ ਡੀਐਸਪੀ ਸਾਹਿਬ ਵੀ ਆਏ ਸੀਗੇ, ਐਸਐਸਪੀ ਸਾਹਿਬ ਬੈਠੇ ਸੀਗੇ, ਨਾਲ ਸਾਡੇ ਨਾ ਦੂਸਰੇ ਐਸਪੀਡੀ ਮੁਕੇਸ਼ ਜੀ ਆਏ ਸੀਗੇ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜਾ ਇੱਕ ਟਿੱਪਰਾਂ ਦਾ ਆਉਣ ਜਾਣਾ ਇਹਦਾ ਟਾਈਮ ਬਾਉਂਡ ਕੀਤਾ ਜਾਊਗਾ। ਖੈਰ, ਅਸੀਂ ਕਹਿੰਦੇ ਸੀਗੇ ਤੇ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਜਿੱਦਾਂ ਮਰਜ਼ੀ ਜਾਵੇ, ਕਿਉਂਕਿ ਫਿਰ ਤਾਂ ਟ੍ਰੈਫਿਕ ਖੁੱਲੀ ਹੁੰਦੀ ਹੈ, ਕੋਈ ਗੱਲ ਨਹੀਂ, ਉਸ ਤੋਂ ਬਾਅਦ ਨਾ ਚੱਲੇ। ਫਿਰ ਜੋ ਡੀਸੀ ਸਾਹਿਬ ਨੇ ਹੁਕਮ ਕੀਤੇ ਨੌਂ ਤੋਂ ਕਿੰਨੇ ਵਜੇ ਤੱਕ ਆ, ਉਹ ਤੋਂ ਉਹਦੀ ਵੀ ਉਲੰਘਣਾ ਕਰਦੇ ਹੋਏ ਅੱਜ ਫੇਰ ਟਿੱਪਰ ਜਿਹੜੇ ਹੈਗੇ ਆ ਉਹ ਨੌਂ ਵਜੇ ਤੋਂ ਬਾਅਦ ਪਹਿਲਾਂ ਬਾਅਦ ਵੀ ਚੱਲਦੇ ਰਹੇ ਆ। ਸੋ ਜਿਹੜੇ ਨੌਂ ਵਜੇ ਤੋਂ ਪਹਿਲਾਂ ਕਹੇ ਬੰਦ ਕਰ ਦਿਓ, ਉਹ ਨਹੀਂ ਹੋਏ। ਦੂਸਰੀ ਗੱਲ ਹੈਗੀ ਆ, ਪ੍ਰਸ਼ਾਸਨ ਆ ਕੇ ਪੁੱਛੇ ਗੱਲ ਕੀ ਹੋਈ ਆ, ਹੁਣ ਤੱਕ ਐਸਐਚਓ ਸਾਹਿਬ ਨਹੀਂ ਆਇਆ ਕਿ ਪ੍ਰਸ਼ਾਸਨ ਠੀਕ ਆ ਆਪਣੀ ਜਗ੍ਹਾ, ਆਪ- ਆਪਾਂ ਕਿਤੇ ਉਹ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਜਿਹੜਾ ਬੰਦੇ ਬੈਠੇ ਆ, ਜੇ ਇਹਨਾਂ ਨੂੰ ਤਕਲੀਫ ਆ, ਇਹ ਦੂਰ ਕੀਤੀ ਜਾਵੇ, ਕਿਉਂਕਿ ਜਿਹੜੇ ਪ੍ਰਸ਼- ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਗਿਆਰਾਂ ਤੋਂ ਪੰਜ ਵਜੇ ਤੱਕ ਟਾਈਮ ਹੋ ਜਾਏ, ਸਵੇਰੇ ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਉਹ ਟਾਈਮ ਹੋ ਜਾਏ, ਕਿਉਂਕਿ ਫਿਰ ਦੁਨੀਆ ਸਾਰੀ ਸੁੱਤੀ ਪਈ ਹੁੰਦੀ ਬਾਅਦ ਚ ਤੇ ਕਾਰੋਬਾਰ ਚੱਲਦੇ ਰਹਿੰਦੇ ਆ। ਇਸ
ਡੀਸੀ ਦੇ ਆਰਡਰ ਤੋਂ ਬਾਅਦ ਅਹ, ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਕਿ ਉਹਨਾਂ ਦੇ ਹੋਏ ਆਰਡਰਾਂ ਦੇ ਉੱਤੇ ਉਹਨਾਂ ਦੀ ਅਹ, ਗੌਰ, ਕਿਉਂਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀਗਾ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀਗਾ ਕਿ ਜੇ ਡੀਸੀ ਦੇ ਆਰਡਰ ਆਏ ਪਏ ਆ ਛੇ ਤੋਂ ਨੌਂ ਵਜੇ ਦੇ ਵਿੱਚ, ਉਹਦੇ ਵਿੱਚ ਪੁਲਿਸ ਨੂੰ ਚਾਹੀਦਾ ਸੀ ਕਿ ਆਪਣੇ ਨੁਮਾਇੰਦੇ ਉੱਥੇ ਲਗਾਏ ਜਾਂਦੇ ਤਾਂ ਜੋ ਇਹਨਾਂ ਨੂੰ ਕ੍ਰੈਸ਼ਰਾਂ ਨੂੰ ਰੋਕਿਆ ਜਾਂਦਾ। ਆਪਾਂ ਤਿੰਨ ਦਿਨ ਤੋਂ ਦੇਖਦੇ ਪਏ ਆ, ਇਹ ਕ੍ਰੈਸ਼ਰ ਆਪਣੀ ਉਸੇ ਪਿਛਲੀ ਰਫ਼ਤਾਰ ਦੇ ਨਾਲ ਤੁਰੇ ਜਾਂਦੇ ਪਏ ਆ ਔਰ ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ। ਅਸੀਂ ਅੱਜ ਖੁਦ ਆਪ ਮੌਕੇ ਦੇ ਵਿੱਚ, ਕਿਉਂਕਿ ਅਸੀਂ ਗੱਲੀ ਬਾਤੀ ਗੱਲ ਕਰਾਂਗੇ ਤੇ ਕੋਈ ਪ੍ਰੂਫ ਨਹੀਂ ਹੋਏਗਾ, ਇਸੇ ਕਰਕੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਇੱਥੇ ਆਪ ਮੌਕੇ ਤੇ ਦੇਖਿਆ, ਲੋਡਡ ਗੱਡੀਆਂ ਇੱਥੇ ਖੜੀਆਂ, ਅਸੀਂ ਆਪ ਉਹਨਾਂ ਨੂੰ ਰੋਕਿਆ ਜਦ ਉਹ ਪ੍ਰਸ਼ਾਸਨ ਬਾਅਦ ਵਿੱਚ ਆਈ ਉਸ ਚੀਜ਼ ਤੋਂ ਕਰਕੇ। ਅ ਸਾਡੀ ਬੇਨਤੀ ਪ੍ਰਸ਼ਾਸਨ ਅੱਗੇ, ਡੀਸੀ ਸਾਹਿਬ ਦੇ ਅੱਗੇ ਇਹੀ ਹੈਗੀ ਆ ਕਿ ਜਿਹੜੇ ਆਰਡਰ ਤੁਸੀਂ ਆ ਕੀਤੇ ਆ ਨਾ ਕਿ ਆ ਛੇ ਤੋਂ ਨੌਂ, ਇਹ ਕਿਸੇ ਵੀ ਜਨ ਤਕਲੀਫ ਹੈ, ਕਮ ਸੇ ਕਮ ਉਹ ਸ਼ਹਿਰ ਦੇ ਬੰਦਿਆਂ ਦੇ ਵਿੱਚ ਲੈ ਕੇ ਚੱਲਣਾ ਚਾਹੀਦਾ ਸੀਗਾ ਨਾ। ਇਹ ਉਹੀ ਨੁਮਾਇੰਦੇ ਤੁਸੀਂ ਕ੍ਰੈਸ਼ਰ ਮਾਲਕਾਂ ਨੂੰ ਲਿਆ ਕੇ ਵਿੱਚ ਖੜੇ ਕਰਕੇ ਤੇ ਅ, ਆਪਣੇ ਆਰਡਰ ਲੈ ਲਏ, ਕਿਉਂਕਿ ਜੇ ਇਹਦੇ ਛੇ ਘੰਟੇ ਕੱਢੇ, ਉਹ ਵੀ ਸਮਝ ਲਓ ਕਿ ਛੇ ਘੰਟੇ ਵੀ ਇਹਨਾਂ ਦੇ ਹੀ ਆ, ਚੌਵੀ ਤੇ ਚੌਵੀ ਘੰਟੇ ਇਹਨਾਂ ਦੇ ਆ, ਜਦੋਂ ਮਰਜ਼ੀ ਰੋਡ ਤੇ ਜਾ ਸਕਦੇ ਆ, ਕਿਸੇ ਨੂੰ ਵੀ ਕੁਚਲਿਆ ਜਾ ਸਕਦਾ ਹੈ। ਅੱਜ ਦੋ ਤਿੰਨ ਗੱਡੀਆਂ ਅਸੀਂ ਇਦਾਂ ਦੇਖੀਆਂ ਜਿਹੜੇ ਨੰਬਰ ਪਲੇਟ ਵੀ ਨਹੀਂ ਸੀਗੀ, ਨਾ ਅੱਗੇ ਨਾ ਪਿੱਛੇ। ਉਹ ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ। ਸੋ ਸਾਡੀ ਇੱਕ ਬੇਨਤੀ ਹੈ, ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ, ਡੀਸੀ ਸਾਹਿਬ ਵੀ ਅੱਗੇ ਤੇ ਨੁਮਾਇੰਦੇ ਅੱਗੇ ਸਾਰੇ ਅੱਗੇ ਬੇਨਤੀ ਆ ਕਿ ਇਹਨਾਂ ਨੂੰ ਇਹ ਗੌਰ ਨਾਲ ਲਿਆ ਜਾਵੇ ਔਰ ਜਿਹਨਾਂ ਦਾ ਇਨਸੀਡੈਂਟ ਜਿਹੜੇ ਬੱਚਿਆਂ ਦੇ ਘਰ ਹੋਇਆ ਪਿਆ ਤੇ ਇਹਨਾਂ ਦੇ ਗੱਡੀਆਂ ਦੇ ਮਾਲਕ ਨੇ ਹਾਲੇ ਤੱਕ ਵੀ ਕਿਸੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੀ ਬੇਨਤੀ ਇਹੀ ਅੱਗੇ ਅੱਗੇ ਕਿ ਪ੍ਰਸ਼ਾਸਨ ਦੇ ਅੱਗੇ ਇਹ ਪ੍ਰਸ਼ਾਸਨ ਇਹਨਾਂ ਨੂੰ ਠੱਲ ਪਾਵੇ ਤਾਂ ਜੋ ਇਹ ਅੱਗੇ ਵਾਰਦਾਤ ਇੱਦਾਂ ਦੀ ਨਾ ਹੋ ਪਾਵੇ।